ਸਿੱਖੇ ਪੰਜਾਬ ਸਰਕਾਰ ਵੱਲੋਂ ਲੱਗੂ ਫੂਡ ਪ੍ਰੋਸੈਸਿੰਗ ਇਕਾਈ ਨੂੰ ਪਰਫੁੱਲਿਤ ਕਰਨ ਲਈ ਜਾਗਰੂਤਾ ਕੈਂਪ ਸਨਾਤਨ ਧਰਮ ਆਸ਼ਰਮ ਵਿਖੇ ਲਗਾਇਆ ਗਿਆ ਜਿਸ ਵਿੱਚ ਵੱਖ-ਵੱਖ ਪਿੰਡਾਂ ਦੇ ਲੋਕਾਂ ਨੇ ਭਾਗ ਲਿਆ ਜਿਸ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਫੂਡ ਕਮਿਸ਼ਨ ਦੇ ਮੈਂਬਰ ਜਸਵੀਰ ਸਿੰਘ ਦੱਸੀ ਸਿੱਖੋ ਨੇ ਹਾਜ਼ਰੀ ਲਗਵਾਈ ਜਦੋਂ ਜਿਹੜਾ ਇਹ ਉਪਰਾਲਾ ਸੀਗਾ ਇਹ ਮੈਨੂੰ ਬਹੁਤ ਵਧੀਆ ਉਪਰਾਲਾ ਜੀ ਕਿਉਂਕਿ ਛੋਟੇ ਜਿਹੜੇ ਉਦਯੋਗ ਨੇ ਫੂਡ ਨਾਲ ਰਿਲੇਟਡ ਉਹਨਾਂ ਨੂੰ ਪਰਫੁੱਲਤ ਕਰਨ ਲਈ ਪਿੰਡਾਂ 'ਚ ਸ਼ਹਿਰ 'ਚ ਕਿਤੇ ਲਾਓ ਹਨਾ ਜਿਵੇਂ ਆਟਾ ਚੱਕੀ ਹੋਵੇ ਕੋਲੂ ਹੋ ਗਿਆ ਜਿੰਨੇ ਵੀ ਛੋਟੇ ਚੀਜ਼ਾਂ ਉਹਦੇ ਉੱਤੇ 35% ਸਬਸਿਡੀ ਹੈ ਔਰ ਚਾਹੇ ਉਹ ਗਰੁੱਪ ਦੇ ਤੌਰ ਤੇ ਲਾ ਲਓ ਚਾਹੇ ਕਿਰਾਏ ਦੇ ਦੁਕਾਨ 'ਚ ਹੋਵੇ ਕਿਰਾਏ ਦੇ ਕਮਰੇ 'ਚ ਹੋਵੇ 10 ਸਾਲ ਦਾ ਕਰਾਇਆ ਨਾਮਾ ਲਿਖਿਆ ਹੋਵੇ ਯਾਨੀ ਸੌਖਾ ਕੰਮ ਹੈ ਜੇ ਇਹਨੂੰ ਆਪਾਂ ਕਰਾਂਗੇ ਨਾ ਤੇ ਇਹ ਚੋਂ ਮੁਨਾਫਾ ਵੀ ਹੈ ਤੇ ਤੁਸੀਂ ਕੰਮ ਵੀ ਲੱਗੇ ਸੋ ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਇਹਦਾ ਅੱਜ ਦਾ ਜਿਹੜੀ ਮੀਟਿੰਗ ਕੀਤੀ ਹੈ ਅਸੀਂ ਤਾਂ ਇਹੀ ਬੇਨਤੀ ਕੀਤੀ ਹੈ ਕਿ ਇਹਦਾ ਫਾਇਦਾ ਉਠਾਉਣਾ ਚਾਹੀਦਾ ਹੈਗਾ ਕਿਉਂਕਿ ਅੱਜ ਸਾਰਿਆਂ ਨੇ ਜਿੰਨੇ ਵੀ ਬੰਦੇ ਉਰੇ ਹਾਜ਼ਰ ਹੋਏ ਸਾਰਿਆਂ ਨੇ ਬਹੁਤ ਇਹਨੂੰ ਸਲਾਘਾਯੋਗ ਕਦਮ ਕਿਹਾ ਕਿਉਂਕਿ ਪੰਜਾਬ ਸਰਕਾਰ ਜਿਹਦੇ ਮੁਖੀ ਸਾਡੇ ਭਗਵੰਤ ਸਿੰਘ ਮਾਨ ਨੇਗੇ ਉਹਨਾਂ ਦਾ ਹਮੇਸ਼ਾ ਅੱਛਾ ਹੁੰਦੀ ਹੈ ਕਿ ਸਾਨੂੰ ਪਿੰਡ 'ਚ ਹੀ ਕਾਰੋਬਾਰ ਮਿਲੇ ਅੱਜ ਸੈਲਫ ਹੈਲਪ ਗਰੁੱਪਾਂ ਦੀਆਂ ਬੀਬੀਆਂ ਬਹੁਤ ਆਈਆਂ ਉਹਨਾਂ ਨੇ ਵੀ ਬਹੁਤ ਚੰਗਾ ਹੁੰਗਾਰਾ ਦਿੱਤਾ ਔਰ ਆਪਣੇ ਆਲਰੇਡੀ ਵੀ ਕਈ ਕੇਸ ਹੋਏ ਨੇ ਜਿਵੇਂ ਮੀਮਸ ਤੋਂ ਪ੍ਰਗਟ ਸਿੰਘ ਨੇਗੇ ਉਹ ਘਰੇ ਬਿਸਕੁਟ ਬਣਾ ਰਹੇ ਨੇਗੇ ਤੇ ਚੰਡੀਗੜ੍ਹ ਵੇਚਦੇ ਨੇਗੇ ਸੋ ਉਹਨਾਂ ਦੇ ਉਦਮੀ ਬੰਦਿਆਂ ਤੋਂ ਸਿੱਖਿਆ ਵੀ ਲੈਣੀ ਚਾਹੀਦੀ ਹੈ ਸੌਖਾ ਪ੍ਰੋਜੈਕਟ ਹੈ ਦਫ਼ਤਰ ਖੁੱਲ੍ਹਾਗਾ 24 ਘੰਟੇ ਜਦ ਮਰਜ਼ੀ ਜਾਓ ਸੰਪਰਕ ਕਰਕੇ ਤੁਸੀਂ ਆਪਣਾ ਇਹਦਾ ਫਾਇਦਾ ਉਠਾਓ ਆਪਣਾ ਕਾਰੋਬਾਰ ਸ਼ੁਰੂ ਕਰੋ ਛੋਟੇ ਕਾਰੋਬਾਰ ਨਾਲ ਆਪਾਂ ਅੱਗੇ ਵੱਧ ਸਕਦੇ ਆ ਸੋ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਜਿਹੜਾ ਛੋਟੇ ਕਾਰੋਬਾਰ ਨੇ ਫੂਡ ਨਾਲ ਰਿਲੇਟਡ ਇਹਨਾਂ ਨੂੰ ਜਰੂਰ ਆਪਾਂ ਅਪਣਾਈਏ ਤੇ ਆਪਾਂ ਜ਼ਿੰਦਗੀ 'ਚ ਆਪਣੇ ਆਪ ਨੂੰ ਕਾਮਯਾਬ ਇਨਸਾਨਾਂ ਦੀ ਲਿਸਟ 'ਚ ਖੜੇ ਕਰੀਏ ਬਹੁਤ ਧੰਨਵਾਦ ਜੀ ਇਹ ਮੈਂ ਹਰਮੀਦਾ ਕੈਂਪ ਐ ਇਹ ਪੰਜਾਬ ਐ ਗੁਰੂ ਦੇ ਉਪਰਾਲੇ ਨਾਲ ਲੱਗਿਆ ਕੈਂਪ ਉਰੇ ਇਹਦੇ ਵਿੱਚ ਜਿਹੜਾ ਹੈ ਮਤਲਬ ਮਾਈਕਰੋ ਇੰਡਸਟਰੀ ਜਿਹੜੇ ਉਦਮੀ ਜਿਹੜੇ ਆਪਣੇ ਮਤਲਬ ਛੋਟੇ ਉਦਮੀ ਉਨ੍ਹਾਂ ਵਾਸਤੇ ਇਹ ਕੈਂਪ ਹੈਗਾ ਠੀਕ ਹੈ ਤਾਂ ਕਿ ਮਤਲਬ ਜਿਹੜੇ ਆਪਣੇ ਇਹਦੇ ਸਬਸਿਡੀ ਲਾਭ ਦਿੱਤਾ ਜਾਂਦਾ ਉਹਨਾਂ ਨੂੰ ਇਨਫਰਾਸਟ੍ਰਕਚਰ ਦਾ ਲਾਭ ਦਿੱਤਾ ਜਾਂਦਾ ਸਾਰਾ ਲੈਂਡ ਹੋਲਡਿੰਗ ਦਿੱਤੀ ਜਾਂਦੀ ਹੈ ਉਸ ਵਾਸਤੇ ਇਹ ਕੈਂਪ ਲਗਾਇਆ ਗਿਆ ਹੈ ਉਹਨਾਂ ਨੂੰ ਮਤਲਬ ਜਿਸ ਤਰ੍ਹਾਂ ਮਤਲਬ ਰਜਿਸਟਰ ਕਰਾਉਣਾ ਸਾਰਾ ਤਾਂ ਕਿ ਉਹਨਾਂ ਨੂੰ ਕਿਤੇ ਜਾਣ ਦੇ ਕਿਸੇ ਦਫਤਰ ਦੇ ਵਿੱਚ ਜਾ ਕੇ ਧੱਕੇਖਾਨੀ ਜ਼ਰੂਰ ਨਾ ਪਵੇ ਕਿਤੇ ਉਹਨਾਂ ਨੂੰ ਮਤਲਬ ਜਾ ਕੇ ਮਤਲਬ ਆਪਣਾ ਘਰ ਬੈਠੇ ਹੀ ਸਾਰਾ ਪੋਰਟਲ ਦੇ ਉੱਤੇ ਸਾਰਾ ਪੂਰਾ ਕੰਮ ਹੁੰਦਾ ਹੈਗਾ ਆਪਣਾ ਇਹ ਉਹਨਾਂ ਨੇ ਹੀ ਰਜਿਸਟ੍ਰੇਸ਼ਨ ਕਰਨੀ ਹੈ ਮਤਲਬ ਆਪਣਾ ਰਜਿਸਟ੍ਰੇਸ਼ਨ ਕਰਕੇ ਦੇਣੀ ਹੈ ਉਹਨਾਂ ਦੀ ਅਪਲੀਕੇਸ਼ਨ ਫਿਲ ਕਰਕੇ ਉਹਨਾਂ ਦੇ ਜਿਹੜੀ ਮਸ਼ੀਨਰੀ ਲਗਾਣੀ ਹੈ ਉਹਨਾਂ ਦੀ ਡੀਪੀਆਰ ਤਿਆਰ ਕਰਕੇ ਬੈਂਕ ਸਿੱਧਾ ਹੀ ਮਤਲਬ ਅੱਗੇ ਡੀਐਲਸੀ ਨੂੰ ਭੇਜਦੇ ਆਂ ਡੀਐਲਸੀ ਪਾਸ ਕਰਕੇ ਉਹ ਬੈਂਕ ਦੇ ਵਿੱਚ ਚਲੀ ਜਾਂਦੀ ਹੈ ਤਾਂ ਬਾਕੀ ਜੋ ਕਾਰਵਾਈ ਬੈਂਕ ਦੀ ਕਰਕੇ ਉਹਨਾਂ ਨੂੰ ਲੋਨ ਪ੍ਰੋਵਾਈਡ ਹੋ ਜਾਂਦਾ ਜਿਸ ਦੇ ਵਿੱਚ ਲੋਨ ਸੈਂਕਸ਼ਨ ਤੇ ਡਿਸਬਰਸ ਹੋਣ ਤੋਂ ਬਾਅਦ ਹੈ ਜੀ ਇਹ ਆਪਣਾ ਮਤਲਬ ਇਹ ਜਿਹੜਾ ਲੋਨ ਹੈਗਾ ਉਹ ਮਤਲਬ ਦੇਖੋ ਜਿਹੜੀ ਮਸ਼ੀਨਰੀ ਹੈ 2.5 ਕਰੋੜ ਤੱਕ ਵੀ ਲੱਗ ਸਕਦੀ ਹੈ ਇਹਦੇ ਵਿੱਚ ਹੁਣ ਨਹੀਂ ਪਰ ਜਿਹੜਾ ਮਤਲਬ ਬੈਸਟ ਮਤਲਬ ਜਿਹੜਾ ਉਹ ਹੈ ਮਤਲਬ ਛੋਟੇ ਉਦਮੀਆਂ ਵਾਸਤੇ 10 ਲੱਖ 20 ਲੱਖ 30 ਲੱਖ 50 ਲੱਖ ਜਿੰਨਾ ਮਤਲਬ ਉਹਨਾਂ ਨੇ ਕਰਨਾ ਹੈ ਤਾਂ ਉਹਨਾਂ ਦੀ ਉਹ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੈ ਪਰ ਜਿਹੜੀ ਸਬਸਿਡੀ ਹੈ ਉਹ 10 ਲੱਖ ਹੀ ਹੈ ਕਿਉਂਕਿ ਕ੍ਰੈਡਿਟ ਲਿੰਕ ਸਬਸਿਡੀ ਹੈ ਇਸ ਕਰਕੇ ਉਹਨਾਂ ਨੂੰ ਲੋਨ ਵੀ ਲੈਣਾ ਪੈਣਾ ਹੈ ਠੀਕ ਹੈ ਤੇ ਲੋਨ ਦੀ ਮਤਲਬ ਫੈਸਿਲਿਟੀ ਇੱਕ ਤਰ੍ਹਾਂ ਨਾਲ ਮਤਲਬ ਬਣ ਗਈ ਤੇ 10 ਲੱਖ ਸਬਸਿਡੀ ਵੀ ਉਹਨਾਂ ਦੇ ਮਤਲਬ ਅਕਾਊਂਟਸ ਆ ਜੇਗੀ ਤਾਂ ਇਹ ਸਾਰਾ ਮਤਲਬ ਪੂਰੀ ਹੈਡ ਹੋਲਡਿੰਗ ਪ੍ਰੋਵਾਈਡ ਕੀਤੀ ਜਾਂਦੀ ਹੈ ਸਰਕਾਰ ਵੱਲੋਂ ਦਾ ਸਾਡੇ ਜਿਹੜੇ ਪੂਰ ਕਮਿਸ਼ਨ ਦੇ ਮੈਂਬਰ ਸਰਦਾਰ ਜਸਵੀਰ ਸਿੰਘ ਜੱਸੀ ਸੇਖੋ ਜੀ ਨੇ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਧੂਰੀ ਹਲਕੇ ਦੇ ਵਿੱਚ ਬਹੁਤ ਵਧੀਆ ਪੰਜਾਬ ਐਗਰੋ ਨਾਲ ਮਿਲ ਕੇ ਜਿਹੜਾ ਇਹ ਪ੍ਰੋਗਰਾਮ ਆਰਗੇਨਾਈਜ਼ ਕਰਾਇਆ ਇਹਦੇ ਵਿੱਚ ਸਾਨੂੰ ਜਿਹੜੇ ਛੋਟੇ ਕੰਮ ਨੇ ਜਿੱਥੋਂ ਅਸੀਂ ਸ਼ੁਰੂਆਤ ਕਰ ਸਕਦੇ ਆ ਉਹ ਸ਼ੁਰੂ ਕਰ ਸਕਦੇ ਆ ਜਿਵੇਂ ਹੁਣ ਪੰਜਾਬ ਦੇ ਵਿੱਚ ਨੇਚਰਲ ਕਲਾਈਮੇਟੀ ਆਪਾਂ ਦੇਖੀ ਹੈ ਡਿਜਾਸਟਰ ਹੋਇਆ ਕਿੰਨੇ ਫਲੱਡ ਆਇਆ ਕਿੰਨਿਆ ਫਸਲਾਂ ਰੁੜ ਗਈਆਂ ਜੇ ਸਾਡੇ ਆਪ ਦੇ ਛੋਟੇ ਕੰਮ ਅਸੀਂ ਸ਼ੁਰੂ ਕਰਾਂਗੇ ਅਸੀਂ ਜਿਹੜੀ ਫਸਲ ਵਿਭਿੰਨਤਾ ਹੈ ਉਸ ਦੇ ਵਿੱਚ ਆਪ ਦੇ ਕੰਮ ਸ਼ੁਰੂ ਕਰਕੇ ਇਹਨਾਂ ਡਿਜਾਸਟਰਾਂ ਤੋਂ ਬਚਿਆ ਜਾ ਸਕਦਾ ਸਾਨੂੰ ਅੱਜ ਦੇ ਦੌਰ ਦੇ ਕੰਮਾਂ ਤੋਂ ਜਾਣੂ ਹੋਣਾ ਚਾਹੀਦਾ ਜਿਸ ਤਰ੍ਹਾਂ ਇਹ ਬਹੁਤ ਛੋਟੇ ਸ਼ੁਰੂ ਕੰਮ ਸ਼ੁਰੂ ਕਰਨ ਵਾਸਤੇ ਵੱਡੇ ਪੱਧਰ ਤੇ ਜਿਹੜੇ ਇਹ ਲੋਨ ਕਰ ਰਹੇ ਆ ਜਿਦੇ ਵਿੱਚ 35% ਆਫ ਹੈ ਸਾਡਾ ਹਰੇਕ ਛੋਟੇ ਤੋਂ ਛੋਟਾ ਕਿਸਾਨ ਵੀ ਇਸ ਦੀ ਜਿਹੜੀ ਹੈਗੀ ਹੈ ਮਦਦ ਨਾਲ ਆਪਣਾ ਕਾਰੋਬਾਰ ਸ਼ੁਰੂ ਕਰ ਸਕਦਾ ਹੈ ਅਸੀਂ ਧੰਨਵਾਦ ਕਰਦੇ ਆ ਫੂਡ ਜਿਹੜਾ ਪੰਜਾਬ ਐਗਰੋ ਦਾ ਬਾਈ ਜਸਪੀਰ ਸਿੰਘ ਜੱਸੀ ਸੇਖੋ ਜੀ ਦਾ ਇਹ ਪ੍ਰੋਗਰਾਮ ਕਰਾਉਂਦੇ ਆ